ਫਿਰੋਜ਼ ਖਾਨ ਦਾ ਪੇਂਡੂ ਮੇਰੇ ਵੀਰੋ, ਧਲੇਰ ਵਾਲਾ ਗੁਰੀ ਇਸ ਸਮੇਂ ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ ਹੈ। ਔਰ ਅਗਲੀ ਕਬੱਡੀ ਪਾਉਣ ਦੇ ਲਈ ਰਾਜੂ ਕੋਟਲਾ ਭੜੀ ਵਾਲਾ, ਆਹ ਮੁੰਡਾ ਅੱਜ ਹੀ ਪੰਜਾਬ ਤੋਂ ਆਇਆ ਹੈ। ਇਹ ਕਲਸੀਆਂ ਵਾਲਾ ਇੰਦਰਜੀਤ ਹੈ। ਆਹ ਮੁੰਡਿਆਂ ਨੂੰ ਕਹਿੰਦੇ ਚਿੱਟੀਆਂ ਨੀਕਰਾਂ ਵਾਲੇ ਆਖਦੇ ਆ ਤੇ ਨੰਬਰ ਸ਼ਹਿਜ਼ਾਦ ਅਲੀ ਦੇ ਵਾਸਤੇ ਜੁੜਿਆ ਹੈ। ਔਰ ਅਗਲੀ ਕਬੱਡੀ ਪਾਉਣ ਦੇ ਲਈ ਹਰਿਆਣੇ ਵਾਲਾ ਔਰ ਰਵੀ ਕੈਲਰਮ ਵਾਲਾ, ਗੱਡੀਆਂ ਦਾ, ਟਰੈਕਟਰਾਂ ਦਾ, ਬੁਲਟਾਂ ਦਾ ਜੇਤੂ ਆ ਸੰਧੂਆ।
ਆਓ ਕਹਿੰਦੇ ਹਰਿਆਣੇ ਵਾਲਾ ਕੌਡੀ ਪਾ ਰਿਹਾ ਕਿ ਹਟ ਜਾ ਤਾਊ ਪਾਸੇ ਵੇ, ਮੈਨੂੰ ਨਾਚਣ ਦੇ ਜੀ ਭਰ ਕੇ ਵੇ। ਜਦੋਂ ਵਿਆਹ ਸ਼ਾਦੀ ਹੁੰਦੀ ਆ, ਖੁਸ਼ੀ ਹੁੰਦੀ ਆ ਨਾ, ਹਰਿਆਣੇ ਵਾਲੇ ਆਹ ਗਾਣਾ ਵੱਧ ਵਜਾਉਂਦੇ ਆ। ਸਾਹਮਣੇ ਕਬੱਡੀ ਪਾਉਣ ਦੇ ਲਈ ਕੈਲਰਨ ਵਾਲਾ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਮੁਕਾਬਲਾ ਸਪਾਈਡਰਮੈਨ ਹੈ, ਕਲਸੀਆਂ ਵਾਲਾ ਇੰਦਰਜੀਤ ਹੈ, ਜਿਹਦੇ ਤੇ ਕਹਿੰਦੇ ਸਾਜੀ ਕਹਿੰਦਾ ਕਿ ਮੈਨੂੰ ਮੁਸਲਮ ਜਾਤੀ ਦੇ, ਪਰ ਮਲੇਰਕੋਟਲੇ ਦੇ ਏਰੀਏ ਦੇ ਵਿੱਚ ਉਹਨਾਂ ਦਾ ਬਾਲ ਵੀ ਵਿੰਗਾ ਨਹੀਂ ਹੋਊਗਾ। ਅੱਜ ਵੀ ਨਵਾਬਾਂ ਦਾ ਜ਼ਿਲ੍ਹਾ ਸੰਧੂਆ ਉਹ ਵੀ ਵਸਿਆ ਹੋਇਆ ਹੈ। ਆਓ ਕਬੱਡੀ ਪਾਉਣ ਦੇ ਲਈ ਇੱਕ ਪਾਸੇ ਕਹਿੰਦੇ ਕੈਲਰਨ ਵਾਲਾ ਰਵੀ ਅੱਗੇ ਵੱਲ ਵਧਦਾ ਹੋਇਆ, ਜੱਗਾ ਚਿੱਟੀ ਵਾਲਾ ਟੇਢਾ ਟੇਢਾ ਵੇਖਦਾ ਹੈ। ਆਓ ਕਲਸੀਆਂ ਵਾਲਾ, ਕਲਸੀਆਂ ਵਾਲਾ, ਕਲਸੀਆਂ ਵਾਲਾ ਇੰਦਰਜੀਤ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਓਏ ਖੜਕਾ ਦੜਕਾ ਕਿ ਲੱਕ ਟੁੱਟ ਜੂ ਚਰੀ ਦਾ ਟਾਂਡਾ, ਓਏ ਘੁੱਟ ਕੇ ਨਾ ਫੜੀਂ ਵੈਰੀਆ। ਆਓ ਤੁਹਾਡੇ ਸਾਹਮਣੇ ਜੱਫਾ ਤਕੜਾ ਲੱਗਿਆ।